ਪਿਛਲੇ ਦਿਨੀ ਹੋਈ ਬੇਮੌਸਮੀ ਬਰਸਾਤ ਦੇ ਕਾਰਨ ਦਾਣਾ ਮੰਡੀਆਂ ਵਿੱਚ ਕਣਕ ਦੀ ਫਸਲ ਤੇ ਹੋਏ ਨੁਕਸਾਨ ਨੂੰ ਲੈ ਕੇ ਅੱਜ ਜ਼ਿਲ੍ਹਾ ਫਾਜ਼ਿਲਕਾ ਵਿਖੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵੱਲੋਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨੇ ਕਿਹਾ ਕਿ ਬੀਤੇ ਦਿਨੀ ਪੰਜਾਬ ਵਿੱਚ ਹੋਈ ਬੇਮੌਸਮੀ ਬਰਸਾਤ ਦੇ ਕਾਰਨ ਮੰਡੀਆਂ ਵਿੱਚ ਹੋਏ ਕਣਕ ਦੇ ਫਸਲ ਦੇ ਨੁਕਸਾਨ ਅਤੇ ਅਗਲੇ ਆਉਣ ਵਾਲੇ ਝੋਨੇ ਦੇ ਪ੍ਰਬੰਧਾਂ ਨੂੰ ਸੁਚੱਜੇ ਢੰਗ ਨਾਲ ਚਲਾਉਣ ਨੂੰ ਲੈ ਕੇ ਅਤੇ ਇਸ ਦੇ ਨਾਲ ਹੀ ਵੀਹ ਸੌ ਬਾਈ ਦੇ ਵਿੱਚ ਫਾਜ਼ਿਲਕਾ ਜ਼ਿਲ੍ਹੇ ਵਿੱਚ ਕਿਸਾਨਾਂ ਦੇ ਖਰਾਬ ਹੋਏ ਨਰਮੇ ਦੀ ਫਸਲ ਨੂੰ ਮੁਆਵਜ਼ੇ ਸੰਬੰਧੀ ਅਤੇ ਹੋਰ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਅੱਜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਤੇ ਇੱਕ ਮੰਗ ਪੱਤਰ ਸੌਂਪਿਆ ਗਿਆ ਹੈ। ਨਾਲ ਹੀ ਕਿਸਾਨ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹਾਈਬ੍ਰਿਡ ਝੋਨੇ ਤੇ ਜੋ ਪਾਬੰਦੀ ਲਗਾਈ ਗਈ, ਉਸ ਫੈਸਲੇ ਨੂੰ ਤੁਰੰਤ ਵਾਪਸ ਲਿਆ ਜਾਵੇ।
ਜਿਨ੍ਹਾਂ ਨੇ ਟਾਈਮ ਟੂ ਟਾਈਮ ਆ ਕੇ ਸਾਡੇ ਦੁੱਖ ਸੁੱਖ ਦੇ ਵਿੱਚ ਖੜੋਤੇ ਆ। ਅੱਜ ਅਸੀਂ ਡਿਪਟੀ ਕਮਿਸ਼ਨਰ ਫਾਜ਼ਿਲਕਾ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਦਿੱਤਾ ਹੈ। ਪਿਛਲੇ ਦਿਨ ਸਾਡੀ ਸਰਦਾਰ ਨਿਸ਼ਾਨ ਸਿੰਘ ਦੀ ਅਗਵਾਈ ਵਿੱਚ ਇੱਕ ਐਮਰਜੈਂਸੀ ਮੀਟਿੰਗ ਹੋਈ ਸੀ, ਜਿਹੜੀ ਸਾਡੀ ਝੋਨੇ ਕਣਕ ਦੀ ਤੁਲਾਈ ਤੇ ਖੱਜਲ ਖਰਾਬੀ ਪਿੱਛੇ, ਉਹਦੇ ਵਿੱਚ ਅਸੀਂ ਜੋ ਨਤੀਜਾ ਕੱਢਿਆ, ਉਸ ਦਿਨ ਆਏ ਸੀਗੇ, ਉਸ ਦਿਨ ਅਸੀਂ ਮਿਲ ਨਹੀਂ ਸਕੇ ਸੀ ਡੀਸੀ ਸਾਹਿਬਾਂ ਨੂੰ। ਅੱਜ ਨਿੱਜੀ ਤੌਰ ਤੇ ਮਿਲ ਕੇ ਦੱਸਿਆ ਵੀ ਪੰਜਾਬ ਤੇ ਸਭ ਤੋਂ ਵੱਧ ਖਰਾਬ ਜਿਹੜੀ ਕਣਕ ਹੈ, ਉਹ ਫਾਜ਼ਿਲਕਾ ਮੰਡੀ ਵਿੱਚ ਹੋਇਆ। ਇੱਥੋਂ ਮਤਲਬ ਅੱਧੀਆਂ ਅੱਧੀਆਂ ਬੋਰੀਆਂ ਭਿੱਜ ਗਈਆਂ ਸੀਗੀਆਂ, ਸੀਵਰੇਜ ਸਿਸਟਮ ਫੇਲ ਹੋ ਗਿਆ ਸੀ। ਇੱਥੋਂ ਦੇ ਆੜ੍ਹਤੀਆਂ ਦੇ ਕੋਲ ਕੋਈ ਪ੍ਰਬੰਧ ਸੀ ਨਹੀਂ, ਜਿਹੜੀਆਂ ਉੱਚੀ ਥਾਈਆਂ ਪਈਆਂ ਸੀ ਉਹਨਾਂ ਨੂੰ ਢੱਕ ਲੈਂਦੇ, ਕ੍ਰੇਟ ਕਰ ਲੈਂਦੇ। ਪ੍ਰਸ਼ਾਸਨ, ਮੰਡੀ ਬੋਰਡ ਉੱਥੇ ਕੋਲੇ ਬੈਠਾ, ਕੋਲੇ ਬੈਠ ਕੇ ਵੇਖ ਸਕਦਾ ਵੀ ਤੁਸੀਂ ਕੀ ਪ੍ਰਬੰਧ ਕੀਤਾ। ਮੰਡੀ ਤੋਂ ਪਹਿਲਾਂ, ਸੀਜ਼ਨ ਤੋਂ ਆਉਣ ਤੋਂ ਪਹਿਲਾਂ ਆਪਾਂ ਨਿਗਰਾਨੀ ਰੱਖਦੇ ਹਾਂ। ਜਦੋਂ ਘਰ ਦੇ ਵਿੱਚ ਪੈਂਦੇ ਆ ਨਾ, ਤਾਂ ਪਹਿਲਾਂ ਆਪਾਂ ਬੁੱਕ ਬਾਰੀ ਕਰਦੇ ਹਾਂ ਵੀ ਆਪਾਂ ਇਸ ਪੈਣ ਯੋਗ ਹੈ ਕਮਰਾ। ਇੱਥੇ ਪ੍ਰਸ਼ਾਸਨ ਨੇ ਕੋਈ ਜ਼ਿੰਮੇਵਾਰੀ ਨਹੀਂ ਆਪਦੀ ਸੰਭਾਲੀ ਵੀ ਮੰਡੀ ਦੇ ਵਿੱਚ ਕਣਕ ਆਉਣੀ ਹੈ, ਸਾਡੇ ਕੋਲ ਉਚਿਤ ਪ੍ਰਬੰਧ ਹੈ, ਕਿਸਾਨ ਕਣਕ ਪੈਦਾ ਕਰ ਸਕਦਾ, ਮੰਡੀ 'ਚ ਲਿਆ ਸਕਦਾ। ਇੱਥੇ ਤਾਂ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ, ਪਰ ਇੱਥੇ ਸ਼ਾਇਦ ਏਸ਼ੀਆ ਦੀ ਵੱਡੀ ਮੰਡੀ ਖੰਨਾ ਹੈ ਤੇ ਖੰਨੇ ਤੋਂ ਵੱਧ ਕਣਕ ਜਿਹੜੀ ਖਰਾਬ ਉਹ ਫਾਜ਼ਿਲਕਾ ਤੋਂ ਹੋਈ ਹੈ। ਅਸੀਂ ਇਹਨਾਂ ਨੂੰ ਬੇਨਤੀ ਕਰਕੇ ਆਏ ਹਾਂ। ਮੈਂ ਗੋਲਡੀ ਜਿਹੜੇ ਨਵੇਂ ਬਣੇ ਪ੍ਰਧਾਨ ਹੈ, ਉਹਨਾਂ ਨੂੰ ਵੀ ਅਸੀਂ ਸ਼ੁਭ ਕਾਮਨਾਵਾਂ ਦਿੱਤੀਆਂ ਜਥੇਬੰਦੀ ਵੱਲੋਂ ਵੀ ਤੁਸੀਂ ਤਗੜੇ ਹੋਵੋ। ਜਥੇਬੰਦੀ ਦੇ ਵਿੱਚ ਜਥੇਬੰਦੀ ਕਿਸਾਨਾਂ ਦੇ ਆੜ੍ਹਤੀਆਂ ਦੀ ਹੈ, ਜੇ ਉਹਨਾਂ ਦੀਆਂ ਅਸੀਂ ਦੁੱਖ ਤਕਲੀਫਾਂ ਪਾਉ ਸਾਡੀਆਂ ਉਹ ਸੁਣਨ। ਤੇ ਇੱਕ ਤਾਂ ਬੇਨਤੀ ਸੀ ਵੀ ਇਹ ਇਹਦਾ ਬੋਝ ਕਿਸਾਨਾਂ ਨੂੰ ਨਾ ਪਵੇ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਵਰਤਣਗੇ, ਪ੍ਰਸ਼ਾਸਨ ਵਰਤੂਗਾ, ਮੰਡੀ ਬੋਰਡ ਵਰਤੂਗਾ, ਕਿਤੇ ਇਹ ਨਾ ਹੋਵੇ ਵੀ ਸਾਡੇ ਜਿਹੜੇ ਕਿਸਾਨ ਆ ਅੱਗੇ ਕਰਜ਼ਾਈ ਦੇ ਵਿੱਚ ਹੈਗੇ ਆ ਤੇ ਹੋਰ ਸਾਡੇ ਕਿਸਾਨਾਂ ਦਾ ਦਿਵਾਲਾ ਨਿਕਲ ਜੇ। ਇੱਕ ਆਉਣ ਵਾਲਾ ਸੀਜ਼ਨ ਹੈ ਜਿਹੜਾ ਉਹ ਬਾਸਮਤੀ ਦਾ। ਬਾਸਮਤੀ ਦੀ ਜਿਹੜੀ ਕੁਆਲਿਟੀ ਆ ਪੰਜਾਬ ਦੀ ਸਭ ਤੋਂ ਵੱਧ ਹੈ, ਏਸ਼ੀਆ ਦੇ ਵਿੱਚ, ਵਰਲਡ ਦੇ, ਯੂਰਪ ਦੇ ਵਿੱਚ ਮੰਨੀ ਹੋਈ ਆ ਫਾਜ਼ਿਲਕਾ ਦੀ ਬਾਸਮਤੀ। ਇਹ ਤਾਂ ਇਹਨਾਂ ਨੇ ਹੇਠ ਉੱਤਾ ਕੀਤਾ, ਕਿਵੇਂ ਕੀਤਾ, ਕਰੀ ਜਾਂਦੇ ਆ, ਵਾਰੀ-ਵਾਰੀ ਪੱਖੇ ਲਵਾਈ ਜਾਂਦੇ, ਕਰੀ ਜਾਂਦੇ ਆ। ਜਿਹੜੀ ਬਾਸਮਤੀ ਉਹ ਪੁਰਾਣੇ ਜਿਹੜੇ ਵਪਾਰੀ ਆ ਪ੍ਰਾਈਵੇਟ, ਉਹਨਾਂ ਨੇ ਖਰੀਦਣੀ ਆ। ਜੇ ਉਹਨਾਂ ਦਾ ਮਾੜਾ ਜਿਹਾ ਡੈਮੇਜ ਹੋ ਗਿਆ ਤੇ ਕਿਸੇ ਨੇ ਨੇੜੇ ਨਹੀਂ ਆਉਣ ਦੇਣਾ, ਤੇ ਪੰਜਾਬ ਦਾ ਕਿਸਾਨ, ਫਾਜ਼ਿਲਕਾ ਦਾ ਕਿਸਾਨ ਕਿੱਥੇ ਜਾਊਗਾ? ਅੱਜ ਅਸੀਂ ਸਿਰਫ ਪੰਜਾਬ ਦੇ ਇਹਦੇ ਪ੍ਰਬੰਧ ਕਰਨ ਵਾਸਤੇ, ਤੇ ਦੂਜੀਆਂ ਗੱਲਾਂ ਮੇਰੇ ਸਾਥੀ ਦੱਸਣਗੇ। ਅਸੀਂ ਤਾਂ ਇਸ ਕਰਕੇ ਆਏ ਸੀ ਵੀ ਮੰਡੀ ਬੋਰਡ ਵੀ ਆਪਦੀ ਜ਼ਿੰਮੇਵਾਰੀ ਸਮਝੋ ਤੇ ਪ੍ਰਸ਼ਾਸਨ, ਜੇ ਮੰਡੀ ਬੋਰਡ ਨਹੀਂ ਸਮਝਦਾ ਤੇ ਪ੍ਰਸ਼ਾਸਨ ਉਹਨਾਂ ਦੇ ਆ ਕੇ ਦੱਸੇ ਵੀ ਕੀ ਤੁਸੀਂ ਪ੍ਰਬੰਧ ਕੀਤੇ ਕਿ ਨਹੀਂ ਕੀਤੇ, ਉੱਤੇ ਕਿਉਂ ਨਹੀਂ ਨਿਗਾਹ ਰੱਖਦਾ, ਇਹਨਾਂ ਦੀ ਜ਼ਿੰਮੇਵਾਰੀ ਹੈ।
ਹਾਂਜੀ। ਮੈਂ ਨਿਸ਼ਾਨ ਸਿੰਘ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲੇ ਆ ਕਿ ਜਿਹੜਾ ਕੋਆਪਰੇਟ ਅਦਾਰੇ ਨੇ ਕਿਸਾਨਾਂ ਦੇ ਜਿਹੜੇ ਖਾਤੇ ਨੇ ਉਹ ਰਿਵਨਿਊ ਰੀਨਿਊ ਕਰਾਉਣ ਵਾਸਤੇ ਜਿਹੜਾ ਕਿਸਾਨਾਂ ਨੂੰ ਕਿਹਾ ਕਿ ਤੁਸੀਂ ਆਪਦੀਆਂ ਜਮ੍ਹਾਂਬੰਦੀਆਂ ਲਿਆਓ ਔਰ ਉਸ ਦੇ ਨਾਲ ਉਹਦੇ ਹਿੱਸੇ ਦੀ ਰਿਪੋਰਟ ਜਿਹੜੀ ਆ ਵਕੀਲ ਤੋਂ ਕਰਵਾ ਕੇ ਲਿਆਓ, ਜਿਹੜਾ ਕਿ ਕੋਈ ਵੀ ਕਿਸਾਨ ਜਦੋਂ ਜਾਵੇਗਾ ਵਕੀਲ ਕੋਲ ਘੱਟੋ ਘੱਟ ਹਜ਼ਾਰ ਬਾਰਾਂ ਸੌ ਰੁਪਈਆ ਖਰਚ ਆਵੇਗਾ। ਕਿਸਾਨ ਇਹ ਬੋਝ ਨਹੀਂ ਝੱਲ ਸਕਦੇ। ਅਸੀਂ ਸਰਕਾਰ ਨੂੰ ਇਹ ਬੇਨਤੀ ਕੀਤੀ ਆ ਕਿ ਇਸ ਚੀਜ਼ ਨੂੰ ਬਦਲਿਆ ਜਾਵੇ ਔਰ ਅੱਗੇ ਵੀ ਇਹ ਜਿਹੜੇ ਹੁੰਦੇ ਸੀ ਖਾਤੇ ਜਿੰਨੇ ਬਣਾਉਂਦੇ ਸੀ, ਕੋਆਪਰੇਟਿਵ ਸੁਸਾਇਟੀ ਦਾ ਜਿਹੜਾ ਸੈਕਟਰੀ ਹੁੰਦਾ ਉਹਦੀ ਜ਼ਿੰਮੇਵਾਰੀ ਬਣਦੀ ਸੀ, ਉਹ ਜੇ ਕੋਈ ਰਿਪੋਰਟ ਕਰਾਉਣੀ ਹੈ ਤਾਂ ਮੈਂ ਮਹਿਕਮਾ ਮਾਲ ਪਟਵਾਰੀ ਤੋਂ ਕਰਵਾਵੇ, ਨਾ ਕਿ ਕਿਸਾਨਾਂ ਨੂੰ ਆਖੇ ਕਿ ਉਹ ਤੁਸੀਂ ਜਾ ਕੇ ਉੱਥੋਂ ਵਕੀਲ ਤੋਂ ਕਰਵਾ ਕੇ ਲਿਓ, ਇਹ ਅਸੀਂ ਬੋਝ ਨਹੀਂ ਚੁੱਕ ਸਕਦੇ। ਔਰ ਇੱਕ ਹੋਰ ਸੀ ਕਿ ਜਿਹੜਾ ਪਿਛਲੇ ਦਿਨੀ ਮਾਸਟਰ ਜੀ ਸਾਡੇ ਪ੍ਰੈਸ ਸਕੱਤਰ ਨੇ ਜਿਹਨਾਂ ਦੇ ਜਿਹੜੇ ਦਿੱਲੀਓਂ ਆ ਰਹੇ ਸੀ, ਬਾਹਰੋਂ ਆਏ ਸੀ, ਇਹਨਾਂ 'ਤੇ ਇੱਕ ਹਮਲਾ ਹੋਇਆ ਸੀ ਹਰਿਆਣੇ ਦੇ ਵਿੱਚ, ਜਿਹੜਾ ਕਿ ਉੱਥੇ ਸਾਡੇ ਮੰਤਰੀ ਵੀ ਪੰਜਾਬ ਦੇ ਗਏ ਸਨ। ਉਹਨਾਂ ਨੇ ਇਹਨਾਂ ਦੇ ਜਿਹੜਾ ਡਰਾਈਵਰ ਸੀ ਉਹਨੂੰ ਬਹਾਦਰੀ ਦੇ ਤੌਰ 'ਤੇ ਇੱਕ ਲੱਖ ਦਾ ਅਨਾਉਂਸ ਕੀਤਾ ਸੀ ਅਤੇ ਡੀ ਸਾਹਿਬ ਨੂੰ ਵੀ ਇਸ ਬਾਰੇ ਲਿਖਿਆ ਹੋਇਆ ਸੀ, ਪਰ ਅਜੇ ਤੱਕ ਕੋਈ ਇਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ। ਉਸ ਡਰਾਈਵਰ ਦੀ ਬੜੀ ਹੀ ਬਹਾਦਰੀ ਸੀ ਕਿ ਜਿਨ੍ਹਾਂ ਨੇ ਬੜੇ ਤਰੀਕੇ ਨਾਲ ਇਹਨੂੰ ਕੱਢ ਕੇ ਲਿਆਂਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਸ ਇਨਸਾਨ ਨੂੰ ਇੱਕ ਲੱਖ ਰੁਪਏ ਦੇ ਜਿਹੜੇ ਮੁਆਵਜ਼ੇ ਦੀ ਇਨਾਮ ਦੀ ਜੋ ਰਾਸ਼ੀ ਰੱਖੀ ਸੀ ਉਹ ਇਹਨਾਂ ਨੂੰ ਦਿੱਤੀ ਜਾਵੇ।